ਗੱਲ ਬੰਦਾ ਕਈ ਵਾਰੀ ਕੋਈ ਸੁਸਾਇਟੀਆਂ ਦੇ ਵਿੱਚ ਬੰਦੇ ਲੱਭ ਲੈਂਦੇ ਜੋ ਬੱਚਿਆਂ ਦੀ ਥੋੜ੍ਹੀ ਬਹੁਤੀ ਹੈਲਪ ਕਰ ਸਕਣ। ਪਰ ਫਿਰ ਵੀ ਮੈਂ ਬੱਚਿਆਂ ਦਾ ਟੈਲੈਂਟ ਦੇਖ ਕੇ ਬਹੁਤ ਖੁਸ਼ ਹੋਇਆ। ਖਾਸ ਕਰਕੇ ਜਿੱਦਾਂ ਮੁੰਡਿਆਂ ਦਾ ਭੰਗੜਾ ਸੀ, ਬਹੁਤ ਵਧੀਆ, ਇਹਨਾਂ ਦੀ ਜਿਹੜੀ ਮੂਵਮੈਂਟ ਸੀ ਉਹ ਬਹੁਤ ਵਧੀਆ ਸੀ। ਮੂਵਮੈਂਟ ਹੋਰ ਵਧੀਆ ਨਿੱਖਰ ਸਕਦੀ ਆ ਜੇ ਇਹਨਾਂ ਦੇ ਸਾਹਮਣੇ ਹੋਰ ਵਧੀਆ ਟੀਚਰ ਆ ਜਾਣ, ਕਿਉਂਕਿ ਇੱਥੇ ਟੀਚਰ ਜਿਹੜੇ ਆ, ਮੈਨੂੰ ਇੱਦਾਂ ਲੱਗਦਾ, ਕਿਉਂਕਿ ਵਿਚਾਰੇ, ਮੈਂ ਸਮਝਦਾ ਇੱਦਾਂ ਕਿ ਜਿੰਨੀ ਕੁ ਉਹਨਾਂ 'ਚ ਕਲਾ ਹੈਗੀ ਆ, ਉਹ ਸਿਖਾਲਣ ਦੀ ਕੋਸ਼ਿਸ਼ ਕਰਦੇ ਆ, ਲੇਕਿਨ ਉੱਪਰ ਜਾਣ ਦੇ ਲਈ ਫਿਰ ਤੁਹਾਨੂੰ ਜਿੱਦਾਂ ਕਹਿ ਲਓ ਗਾਹਾਂ ਗਾਹਾਂ ਹੋਰ ਵਧੀਆ ਟੀਚਰ ਚਾਹੀਦੇ ਆ, ਭੰਗੜੇ ਦੇ ਵੀ, ਗਿੱਧੇ ਦੇ ਵੀ। ਆਹ ਕੁੜੀ ਦੀ ਮੋਨੋ ਐਕਟਿੰਗ ਦੇਖੀ, ਬਹੁਤ ਵਧੀਆ ਸੀ। ਸੋ ਮੈਂ ਇੱਕ ਵਾਰੀ ਫੇਰ ਕਾਲਜ ਦੀ, ਸਕੂਲ ਦੀ ਅਥਾਰਟੀਜ਼ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ।
ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਹੁਸਨ ਮੁਕਾਬਲਾ ਕਰਾ ਕੇ ਵੇਖ ਲਓ, ਫਿਰ ਵੀ ਜੇ ਕਿਸੇ ਨੂੰ ਇਹ ਝੂਠ ਲੱਗਦਾ, ਅਰਸ਼ਾਂ ਤੋਂ ਪਰੀਆਂ ਬੁਲਾ ਕੇ ਵੇਖ ਲਓ। ਬਾਬਾ ਸੱਚੇ ਰੱਬ ਦੇ ਦੁਆਰਾਂ ਵਰਗਾ, ਰੂਪ ਕਿਤੇ ਨਹੀਂ ਪੰਜਾਬੀ ਮੁਟਿਆਰਾਂ ਵਰਗਾ। ਭਾਵੇਂ ਸਜਾ ਕੇ ਵੇਖ ਲਓ, ਮੁਕਾਬਲਾ ਕਰਾ ਕੇ ਵੇਖ ਲਓ, ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਹੁਸਨ ਮੁਕਾਬਲਾ ਕਰਾ ਕੇ ਵੇਖ ਲਓ। ਸੂਟ ਪਾ ਕੇ ਜੇ ਪੰਜਾਬੀ ਆਉਣ ਸਾਹਮਣੇ ਤਾਂ ਹੋਸ਼ ਗੁੰਮ ਕਰ ਦਿੰਦੀਆਂ। ਸੂਟ ਪਾ ਕੇ ਜੇ ਪੰਜਾਬੀ ਆਉਣ ਸਾਹਮਣੇ ਤਾਂ ਹੋਸ਼ ਗੁੰਮ ਕਰ ਦਿੰਦੀਆਂ। ਕਰ ਦਿੰਦੀਆਂ। ਬਿਨਾਂ ਕੀਤੇ ਕੋਈ ਹਾਰ ਤੇ ਸ਼ਿੰਗਾਰ ਪਈ ਪਰੀਆਂ ਨੂੰ ਮਾਤ ਪਾਉਂਦੀਆਂ। ਕਾਲੀ ਰਾਤਾਂ 'ਚ ਵੀ ਕਰ ਦੇਣ ਚਾਨਣਾ ਜਦੋਂ ਵੀ ਇੱਕ ਝੱਕ ਪਾਉਂਦੀਆਂ। ਬਿਨਾਂ ਕੀਤੇ ਕੋਈ ਹਾਰ ਤੇ ਸ਼ਿੰਗਾਰ ਪਈ ਪਰੀਆਂ ਨੂੰ ਮਾਤ ਪਾਉਂਦੀਆਂ। ਕਾਲੀ ਰਾਤਾਂ 'ਚ ਵੀ ਕਰ ਦੇਣ ਚਾਨਣਾ ਜਦੋਂ ਵੀ ਇੱਕ ਝੱਕ ਪਾਉਂਦੀਆਂ। ਇੱਕੋ ਨਖਰਾ ਹੀ
ਤੂੰ ਅੱਗ ਲੱਗਦੀ, ਥੋੜ੍ਹੀ ਨੌਟੀ ਲੱਗੇ, ਥੋੜ੍ਹੀ ਠੱਗ ਲੱਗਦੀ। ਨਾਗ ਬਲ ਖਾਂਦੀ ਤੇਰੀ ਗੁੱਤ ਪਤਲੋ, ਬੀਕਾਨੇਰ ਤੋਂ ਲਿਆਂਦੀ ਤੂੰ ਡਰੱਗ ਲੱਗਦੀ। ਉਹਨਾਂ ਵਾਲੇ ਜੱਟ ਪਏ ਨੇ ਕਰਦੇ ਸਲਾਮਾਂ, ਤੈਨੂੰ ਪੱਟਣੇ ਦੀ ਕਰਦੇ ਤਿਆਰੀ। ਓ ਮਿੰਨਾ ਮਿੰਨਾ ਪੱਬਾਂ ਉੱਤੇ ਪਾਉਂਦੀ ਭੰਗੜਾ ਵੀ ਕੁੜੀ ਜੱਟ ਨੂੰ ਪੱਟਣ ਦੀ। ਮਿੰਨਾ ਮਿੰਨਾ ਪਾਉਂਦੀ ਭੰਗੜਾ ਵੀ ਕੁੜੀ ਜੱਟ ਨੂੰ ਪੱਟਣ ਦੀ ਮਾਰੀ।
ਲਾਈ ਜਾਂਦਾ ਵਾਰ ਵਾਰ ਵੇ, ਤੂੰ ਹੀ ਲੈ ਜਾ ਗੁੱਟ ਤੋਂ ਮੈਨੂੰ ਵੇ ਫੜ ਕੇ। ਗੱਲ ਮੇਰੀ ਸੁਣੀਂ ਚੰਨ ਬਰਾੜ ਵੇ, ਦੇਖੀਂ ਪਹਿਲੇ ਤੋੜਵਾਂ ਤੂੰ ਸਿਰ ਚੜ੍ਹਦੀ। ਲੱਕ ਜਦੋਂ ਪਤਲੀ ਪਤੰਗ ਮਾਰਦੀ, ਅੰਦਰੋਂ ਤਾਂ ਮੇਰਾ ਨੱਚਣੇ ਨੂੰ ਕਰਦਾ ਏ ਜੀ। ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ, ਅੰਦਰੋਂ ਤਾਂ ਮੇਰਾ ਨੱਚਣੇ ਨੂੰ ਕਰਦਾ ਏ ਜੀ। ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ, ਅੰਦਰੋਂ।
ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Doaba news 24, ਗੁਰਮੁਖ ਸਿੰਘ ਦੇ ਨਾਲ। ਓਂਕਾਰ ਨਗਰ, ਸੌਰੀ ਜੀ, ਪਹਿਲਾਂ ਤੁਹਾਨੂੰ ਦੱਸ ਦਈਏ ਮੁਹੱਲਾ ਓਂਕਾਰ ਨਗਰ। ਅਸੀਂ ਉੱਥੇ ਪਹੁੰਚੇ ਹਾਂ ਇਸ ਸਕੂਲ ਦੇ ਵਿੱਚ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਤੇ ਇਸ ਵੇਲੇ ਸਾਡੇ ਨਾਲ ਆਰਪੀ ਸਿੰਘ ਜੀ ਮੌਜੂਦ ਆ ਤੇ ਉਹ ਸਾਡੇ ਨਾਲ ਜਿਹੜੇ ਮਾਸਟਰ ਜੀ ਆ ਜਾਂ ਉਹਨਾਂ ਦੇ ਮੈਡਮ ਵੀ ਘਰੋਂ, ਉਹ ਵੀ ਸਾਡੇ ਨਾਲ ਮੌਜੂਦ ਆ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਉਸ ਦੇ ਵਿਸ਼ੇ ਤੇ ਗੱਲ ਕਰਾਂਗੇ ਅੱਜ। ਇਹ ਅੱਜ ਸਕੂਲ ਦੇ ਵਿੱਚ ਤੇ ਮਨਾਇਆ ਜਾ ਰਿਹਾ ਔਰ ਕਿੰਨੇ ਚਿਰ ਤੋਂ ਮਨਾਇਆ ਜਾ ਰਿਹਾ, ਕੀ ਕੀ ਬੱਚਿਆਂ ਨੂੰ ਮੰਨ ਲਓ ਜਿਹੜੇ ਤੁਸੀਂ ਦੱਸ ਰਹੇ ਆ, ਕੀ ਜਾਗਰਤੀ ਆ, ਉਹਦੇ ਬਾਰੇ ਅਸੀਂ ਅੱਜ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਸਰ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਜਿਹੜਾ ਤੁਸੀਂ ਤੀਆਂ ਦਾ ਤਿਉਹਾਰ ਮਨਾ ਰਹੇ ਆ ਇਹਦੇ ਵਿੱਚ ਛੋਟੇ ਛੋਟੇ ਬੱਚੇ ਅਸੀਂ ਦੇਖ ਰਹੇ ਹਾਂ ਤਾਂ ਤੁਹਾਡਾ ਕੀ ਮੈਸੇਜ ਆ, ਮਤਲਬ ਜਿਹੜਾ ਇਹ ਤੀਆਂ ਦਾ ਤਿਉਹਾਰ ਕਰਾਉਣਾ, ਕੀ ਮੈਸੇਜ ਆ ਤੁਹਾਡਾ?
ਜੀ, ਜੀ, ਦੇਖੋ, ਹਰ ਸਾਲ ਸਾਉਣ ਮਹੀਨੇ ਦੇ ਵਿੱਚ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ। ਸਭ ਤੋਂ ਪਹਿਲਾਂ ਮੈਂ 15 ਅਗਸਤ 1947 ਨੂੰ ਸਾਡਾ ਦੇਸ਼ ਆਜ਼ਾਦ ਹੋਇਆ ਸੀ ਤੇ ਅੱਜ ਸਾਰੇ ਦੇਸ਼ ਦੇ ਵਿੱਚ, ਸਾਰੇ ਸਕੂਲਾਂ ਕਾਲਜਾਂ ਦੇ ਵਿੱਚ, ਸਾਰੀਆਂ ਸੰਸਥਾਵਾਂ ਦੇ ਵਿੱਚ ਜਿਹੜਾ ਉਹ ਆਜ਼ਾਦੀ ਦਾ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ। ਸਾਡੇ Indian People's Theatre Association unit Phagwara, ਜਿਨ੍ਹਾਂ ਦੇ ਪ੍ਰਧਾਨ ਮੇਰੇ ਨਾਲ ਆਰਪੀ ਸਿੰਘ ਜੀ ਖੜ੍ਹੇ ਆ, ਉਹਨਾਂ ਦੇ ਨਾਲ ਮੈਂ ਸਹਿਯੋਗੀ ਜਨਰਲ ਸਕੱਤਰ ਦੇ ਤੌਰ 'ਤੇ ਕੰਮ ਕਰਦਾ। ਤੇ ਇਸੇ ਤਰ੍ਹਾਂ ਹੀ ਜਿਹੜਾ ਆਪਣਾ ਕਲਚਰ, ਸ਼ੇਰੇ ਪੰਜਾਬ ਕਲਚਰ ਸਪੋਰਟਸ ਐਂਡ ਕਲਚਰ ਸੁਸਾਇਟੀ ਜਿਹੜੀ ਆ, ਉਹਨਾਂ ਦੇ ਵਿੱਚ ਵੀ ਜਿਹੜੇ ਆਰਪੀ ਸਿੰਘ ਜੀ ਪ੍ਰਧਾਨ ਆ, ਮੈਨੂੰ ਜਨਰਲ ਸਕੱਤਰ ਦੇ ਤੌਰ 'ਤੇ ਜਿਹੜਾ ਸੇਵਾ ਦਾ ਮੌਕਾ ਮਿਲਦਾ। ਇਹ ਤੀਆਂ ਦਾ ਤਿਉਹਾਰ ਜਿਹੜਾ ਆ, ਬੜੇ ਜੇਠ ਹਾੜ੍ਹ ਦੀਆਂ ਧੁੱਪਾਂ ਤੋਂ ਬਾਅਦ ਜਿਹੜੇ ਆ ਧਰਤੀ ਨੂੰ ਜਿਹੜੇ ਆ ਸਾਉਣ ਮਹੀਨੇ ਦੇ ਵਿੱਚ ਠੰਡ ਪੈਂਦੀ ਆ, ਤੇ ਇਹਦੇ ਵਿੱਚ ਜਿਹੜੇ ਆਪਾਂ ਬਹੁਤ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਹੁਣ ਤਾਂ ਬਹੁਤ ਜਿਹੜੇ ਆ ਇਹ ਪ੍ਰੋਗਰਾਮ ਤੀਆਂ ਦੇ ਜਿਹੜੇ ਆ, ਨਹੀਂ ਤਾਂ ਪਿੰਡਾਂ ਦੇ ਵਿੱਚ ਜਿਹੜੀਆਂ ਕੁੜੀਆਂ ਬਾਹਰ ਕੁਛ ਜਿਹੜੇ ਪਿੰਡਾਂ ਤੋਂ ਥੋੜ੍ਹੀ ਜਿਹੀ ਦੂਰ ਜਾ ਕੇ ਜਿਹੜੇ ਉਹ ਪਿੱਪਲਾਂ ਤੇ ਪਿੱਪਲਾਂ ਨਾਲ ਪੀਂਘਾਂ ਪਾ ਕੇ ਤੇ ਜਿਹੜਾ ਹੋਰ ਆਪਣੇ ਗਿੱਧੇ ਪਾਉਂਦੀਆਂ ਸੀ, ਬੋਲੀਆਂ ਪਾਉਂਦੀਆਂ ਸੀ, ਪੀਂਘਾਂ ਝੂਟਦੀਆਂ ਸੀਗੀਆਂ ਤੇ ਬਹੁਤ ਹੀ ਮਨਮੋਹਣਾ ਜਿਹੜਾ ਉਹ ਦ੍ਰਿਸ਼ ਪੇਸ਼ ਹੁੰਦਾ ਸੀਗਾ। ਬੜੀ ਖੁਸ਼ੀ ਹੁੰਦੀ ਸੀ ਮਹਿਸੂਸ। ਤੇ ਕਈ ਮਾਵਾਂ ਜਿਹੜੀਆਂ ਆਪਣੇ ਬੱਚਿਆਂ ਨੂੰ ਪਿੱਪਲ ਦੇ ਪੱਤੇ ਲੈਣ ਨੂੰ ਭੇਜਦੀਆਂ ਸੀ, ਕਿਉਂ ਕਿ ਉਹ ਜਿਹੜੇ ਪਿੱਪਲ ਦੇ ਪੱਤਿਆਂ ਨੂੰ ਧੋ ਕੇ ਉਹਨਾਂ ਦੇ 'ਚ ਆਪਣੇ ਆਟੇ ਤੇ ਗੁੜ ਦਾ ਜਿਹੜਾ ਉਹ ਸ਼ੱਕਰ ਮਿਲਾ ਕੇ ਜਿਹੜੀ ਉਸ ਦਾ ਕਾੜ੍ਹਾ, ਉਸ ਨੂੰ ਜਿਹੜੇ ਆ ਮਾਲ ਪੂੜੇ ਜਿਹੜੇ ਬਣਾਏ ਜਾਂਦੇ ਤੇ ਖੀਰ ਦੇ ਨਾਲ ਜਿਹੜੇ ਖਾਧੇ ਜਾਂਦੇ ਸੀਗੇ, ਬੜਾ ਵਧੀਆ ਹੁੰਦਾ ਸੀ। ਅੱਜ ਕੱਲ੍ਹ ਤਾਂ ਹੁਣ ਜਿਹੜੇ ਆ ਇਹ ਜਿਹੜੇ ਤੀਆਂ ਦੇ ਤਿਉਹਾਰ ਜਿਹੜੇ ਪੈਲਸਾਂ ਦੇ ਵਿੱਚ ਵੀ ਮਨਾਉਣ ਦਾ ਲੱਗਿਆ, ਜਿਹੜਾ ਕਿ ਉਹ ਸਾਡੇ ਸੱਭਿਆਚਾਰ ਦਾ ਦੂਜਾ ਹਿੱਸਾ ਨਹੀਂ, ਇਹ ਜਿਹੜੇ ਪੇਂਡੂ ਸੱਭਿਆਚਾਰ ਦਾ ਉਹ।
ਜਿਹੜਾ ਸੱਭਿਆਚਾਰ ਦੀ ਤੁਸੀਂ ਗੱਲ ਕਰਦੇ, ਸੱਭਿਆਚਾਰ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਆਉਂਦੀਆਂ ਜਿਹੜਾ ਕਿ ਅਸੀਂ ਬੱਚਿਆਂ ਨੂੰ ਦੱਸ ਸਕੀਏ ਵੀ ਸਾਡਾ ਵਿਰਸਾ ਹੈ?
ਸੱਭਿਆਚਾਰ ਦੇ ਵਿੱਚ ਜਿਹੜੀਆਂ ਸਾਰੀਆਂ ਆ ਜਾਂਦੀਆਂ ਵੀ ਖੇਡਾਂ ਵੀ ਆ ਜਾਂਦੀਆਂ, ਸਾਡੇ ਜਿਹੜੇ ਇਹ ਜਿਹੜੇ ਤਿਉਹਾਰ ਵੀ ਆ ਜਾਂਦੇ, ਤੀਆਂ ਦਾ ਤਿਉਹਾਰ ਆ ਗਿਆ।
ਤੀਆਂ ਦੇ ਤਿਉਹਾਰ ਬਾਰੇ ਆਪਾਂ ਗੱਲ ਕਰ ਰਹੇ ਹਾਂ।
ਤੀਆਂ ਦੇ ਤਿਉਹਾਰ ਦੇ ਵਿੱਚ ਜਿਹੜਾ ਨੱਚਣਾ ਟੱਪਣਾ, ਬੱਚਿਆਂ ਦੇ ਬੜੇ ਵਧੀਆ ਵਧੀਆ ਤੀਆਂ ਜਿਹੜੀਆਂ ਉਹ ਗਿੱਧਾ, ਫੁਲਕਾਰੀਆਂ ਵਗੈਰਾ ਹੋਰ, ਜਿਵੇਂ ਅੱਜ ਇੱਥੇ ਜਿਹੜੇ ਸਕੂਲ ਜਾਂ ਬ੍ਰਿਲੀਅੰਟ ਪਬਲਿਕ ਸਕੂਲ ਦੇ ਵਿੱਚ ਜਿਹੜਾ ਮਨਾਇਆ ਜਾ ਰਿਹਾ, ਇਹਦੇ ਵਿੱਚ ਬੱਚਿਆਂ ਨੇ ਬਹੁਤ ਪੇਸ਼ਕਾਰੀਆਂ ਜਿਹੜੀਆਂ ਉਹ ਤੀਆਂ ਦੇ ਤਿਉਹਾਰ ਦੇ ਨਾਲ ਹੀ ਜਿਹੜੀਆਂ ਪੇਸ਼ ਕੀਤੀਆਂ।
ਨਾਂ ਤੁਹਾਡਾ ਜੀ?
ਮੇਰਾ ਨਾਮ ਸਲਵਿੰਦਰ ਸਿੰਘ ਜੱਸੀ, ਰਿਟਾਇਰਡ ਸੁਪਰਡੈਂਟ ਤੇ।
ਲਓ ਜੀ, ਸਰ ਉਹਨਾਂ ਨੇ ਦੱਸਿਆ ਵੀ ਜਿਹੜਾ ਤੀਆਂ ਦਾ ਤਿਉਹਾਰ ਆ, ਮਤਲਬ ਕਿਸ ਤਰ੍ਹਾਂ ਮਨਾਇਆ ਜਾਂਦਾ, ਲੇਕਿਨ ਜਿਹੜੀ ਸ਼ੁੱਧਤਾ ਹਜੇ ਉਹ ਬਾਕੀ ਆ। ਬਾਕੀ ਆਰਪੀ ਸਿੰਘ ਤੋਂ ਬਸ ਉਹ ਪੁੱਛਾਂਗੇ ਬਈ ਆਪਾਂ ਕੀ ਕੀ ਕਰਦੇ ਆ ਵਿੱਚ ਇਹਦੇ। ਤੀਆਂ ਦਾ ਜਿਹੜਾ ਤਿਉਹਾਰ ਆ, ਉਹਦੇ ਬਾਰੇ ਜਿਹੜੀ ਆ ਗੱਲਬਾਤ ਜ਼ਰੂਰ ਕਰਾਂਗੇ ਅਸੀਂ। ਜਿਹੜਾ ਤੀਆਂ ਦਾ ਤਿਉਹਾਰ ਆ, ਪਹਿਲਾਂ ਤਾਂ ਆਰਪੀ ਸਿੰਘ ਨਾਲ ਗੱਲ ਕਰਾਂਗੇ, ਬਾਕੀ ਇਹਨਾਂ ਆਰਪੀ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ। ਸਾਰੇ ਦਰਸ਼ਕਾਂ ਨੂੰ, ਦੁਆਬਾ ਨਿਊਜ਼ ਦੇਖਣ ਵਾਲਿਆਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਧੰਨਵਾਦ ਹੈ ਗੁਰਮੁਖ ਸਿੰਘ ਹੋਣਾ ਦਾ ਜਿਹੜੇ ਸਾਨੂੰ ਕਵਰੇਜ ਕਰ ਰਹੇ ਨੇ। ਸਾਡਾ ਤੀਆਂ ਤਿਉਹਾਰ ਮਨਾਉਣਾ ਇਹ ਹੀ ਹੈ ਕਿ ਬੱਚਿਆਂ ਨੂੰ ਆਪਣੇ ਸੱਭਿਆਚਾਰ ਨਾਲ ਜੋੜਨਾ। ਸਾਡੀ ਜਿਹੜੀ ਸ਼ੇਰੇ ਪੰਜਾਬ ਸਪੋਰਟਸ ਐਂਡ ਕਲਚਰ ਸੁਸਾਇਟੀ ਅਤੇ ਇੰਡੀਅਨ ਪੀਪਲ ਥੀਏਟਰ ਐਸੋਸੀਏਸ਼ਨ ਜਿਹੜੀ ਥੀਏਟਰ ਨਾਲ ਸੰਬੰਧਿਤ ਹੈ, ਅਸੀਂ ਸ਼ਾਰਟ ਮੂਵੀਜ਼ ਵਗੈਰਾ ਵਗੈਰਾ ਵੀ ਅਸੀਂ ਬਣਾਉਂਦੇ ਹੈਗੇ ਆ। ਉਹ ਇਹ ਸੱਭਿਆਚਾਰ ਨਾਲ ਜਿਹੜੀ ਸੰਬੰਧਿਤ ਹੈ, ਉਹੀ ਅਸੀਂ ਮੂਵੀਆਂ ਬਣਾਉਂਦੇ ਆ। ਸਾਡਾ ਪ੍ਰੋਗਰਾਮ ਜਿਹੜਾ ਹੈਗਾ, ਇਹ ਸਾਡਾ ਸ਼ੇਰੇ ਪੰਜਾਬ ਸਪੋਰਟਸ ਐਂਡ ਕਲਚਰ ਸੁਸਾਇਟੀ ਹੈ। ਕਲਚਰ ਇਸੇ ਕਰਕੇ ਨਾਂ ਰੱਖਿਆ ਵੀ ਆਪਣੇ ਕਲਚਰ ਨਾਲ ਬੱਚਿਆਂ ਨੂੰ ਜੋੜ ਕੇ ਰੱਖਣਾ। ਹਰ ਸਾਲ ਅਸੀਂ ਸਾਲਾਨਾ ਇਹ ਫੰਕਸ਼ਨ ਕਰਦੇ ਹਾਂ। ਸਾਡੇ ਪ੍ਰਿੰਸੀਪਲ ਸਾਹਿਬ ਭੋਗਲ ਸਾਹਿਬ ਸਾਡਾ ਬਹੁਤ ਸਾਥ ਦਿੰਦੇ ਆ। ਪਹਿਲਾਂ ਇਹਨਾਂ ਦੇ ਵੱਡੇ ਸਕੂਲੇ ਵੀ ਅਸੀਂ ਫੰਕਸ਼ਨ ਕਰਦੇ ਰਹੇ ਹਾਂ। ਲਗਭਗ ਮੇਰਾ ਖਿਆਲ ਤਿੰਨ ਕੁ ਵਾਰੀ ਇਹਨਾਂ ਦੇ ਸਕੂਲੇ ਉੱਧਰ ਕਰ ਚੁੱਕੇ ਹਾਂ ਤੇ ਇੱਧਰ ਐਤਕੀ ਇਹਨਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ ਔਰ ਬੜਾ ਸਹਿਯੋਗ ਦਿੱਤਾ। ਮੈਂ ਇਹਨਾਂ ਨੂੰ ਪੁੱਛਣ ਆਇਆ ਵੀ ਇਸੇ ਤਰ੍ਹਾਂ ਬੜੇ ਖੁਸ਼ ਹੋਏ ਔਰ ਬੈਠ ਕੇ ਗੱਲਬਾਤ ਸਾਡੀ ਹੋਈ। ਔਰ ਪ੍ਰਿੰਸੀਪਲ ਸਾਹਿਬ ਜਿਹੜੇ ਆ, ਸਾਡਾ ਹਮੇਸ਼ਾ ਹੀ ਸਹਿਯੋਗ ਦਿੰਦੇ ਰਹਿੰਦੇ ਹਨ ਤੇ ਬੱਚਿਆਂ ਨੂੰ ਬਹੁਤ ਜਲਦੀ ਤਿਆਰ ਕਰਨਾ, ਮੈਡਮ ਉਹਨਾਂ ਦਾ ਬੜਾ ਸਹਿਯੋਗ ਹੈ। ਇੱਥੇ ਜਿੰਨੇ ਵੀ ਟੀਚਰ ਆ, ਬਹੁਤ ਵਧੀਆ ਲੱਗਾ ਇਹਨਾਂ ਨੂੰ ਮਿਲ ਕੇ ਤੇ ਚੰਗਾ ਲੱਗਾ। ਔਰ ਇਹਨਾਂ ਨੇ ਵਧੀਆ ਜਿਹੜਾ ਇਹ ਪ੍ਰੋਗਰਾਮ ਕਲਚਰ ਨਾਲ ਸੰਬੰਧਿਤ ਜਿਹੜਾ ਉਹ ਹੀ ਕਰਾਇਆ ਔਰ ਵਧੀਆ ਲੱਗ ਰਿਹਾ। ਸਾਰੇ ਮੁਬਾਰਕਾਂ। ਗੁਰਮੁਖ ਸਿੰਘ ਜੀ, ਤੁਹਾਨੂੰ ਧੰਨਵਾਦ ਤੁਹਾਡਾ ਤੇ ਪ੍ਰਿੰਸੀਪਲ ਸਾਹਿਬ ਦੱਸਣਗੇ ਬਾਕੀ ਜੋ ਗੱਲ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਜਿਹੜਾ ਮੇਰਾ ਸਵਾਲ ਇਹ ਆ ਵੀ ਜਿਹੜਾ ਤੀਆਂ ਦਾ ਤਿਉਹਾਰ ਆਪਾਂ ਕਿਉਂ ਮਨਾਉਂਦੇ ਹਾਂ?
ਤੀਆਂ ਦਾ ਤਿਉਹਾਰ ਤਾਂ ਇਹ ਸਾਵਣ ਦੇ ਮਹੀਨੇ ਮਨਾਇਆ ਜਾਂਦਾ ਤੇ ਉਹ ਨਾਲੇ ਇਹਦੇ ਵਿੱਚ ਸੱਭਿਆਚਾਰਕ ਆ ਜਾਂਦਾ ਆ। ਉਹ ਸਭ ਤੋਂ ਪਹਿਲਾਂ ਮੈਂ ਦੁਆਬਾ ਨਿਊਜ਼ ਤੋਂ ਆਏ ਹੋਏ ਗੁਰਮੁਖ ਸਿੰਘ ਉਹਨਾਂ ਦਾ ਧੰਨਵਾਦ ਕਰਦਾ ਅਤੇ ਸ਼ੇਰੇ ਪੰਜਾਬ ਸਪੋਰਟਸ ਕਲੱਬ, ਜਿਨ੍ਹਾਂ ਨੇ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਤੇ ਇੰਡੀਅਨ ਪੀਪਲਸ ਥੀਏਟਰ ਐਸੋਸੀਏਸ਼ਨ, ਉਹਨਾਂ ਵੱਲੋਂ ਵੀ ਆਰਗੇਨਾਈਜ਼ ਕੀਤਾ ਗਿਆ। ਮੈਂ ਸਾਰੇ ਚੀਫ ਗੈਸਟ ਸਾਹਿਬਾਨ ਅਤੇ ਸਾਰੇ ਪਤਵੰਤੇ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਪਹਿਲਾਂ ਅਸੀਂ ਤੁਹਾਨੂੰ ਦੱਸ ਦਈਏ, ਆਰਪੀ ਸਿੰਘ ਹੁਣੀ ਜਿਹੜੇ ਆ, ਤਕਰੀਬਨ ਜਿਹੜੀਆਂ ਸੇਵਾਵਾਂ ਆ, ਹਰ ਜਗ੍ਹਾ ਸੇਵਾਵਾਂ ਕਰਦੇ ਆ। ਕਦੇ ਨੇਤਰ ਆਸ਼ਰਮ ਹੋਇਆ, ਕਦੇ ਕਿਤੇ ਹੋਇਆ, ਕਿਸੇ ਯਾਤਰਾ ਕਰਾਉਣੀ, ਜਿਹਨਾਂ ਨੂੰ ਨਹੀਂ ਦਿਸਦਾ ਉਹਨਾਂ ਨੂੰ ਮਤਲਬ ਰਾਸ਼ਨ ਵੀ ਵੰਡਣਾ, ਕਿਤੇ ਨਾ ਕਿਤੇ ਸੇਵਾਵਾਂ ਇਹਨਾਂ ਦੀਆਂ ਚੱਲਦੀਆਂ ਰਹਿੰਦੀਆਂ। ਆਰਪੀ ਸਿੰਘ ਇੱਕ ਦਾ ਨਾਂ ਆ ਫਗਵਾੜੇ 'ਚ ਤੇ ਜਿਨ੍ਹਾਂ ਦਾ ਨਾਂ ਬਣਿਆ ਆ ਆਰਪੀ ਸਿੰਘ ਜੀ, ਤੇ ਬਹੁਤ ਵਧੀਆ ਕੰਮ ਕਰਦੇ ਆ। ਔਰ ਜਿਹੜੀ ਜਾਗਰਤੀ ਆ, ਜਾਗਰਤੀ ਵੀ ਇਹਨਾਂ ਵਾਸਤੇ ਜ਼ਰੂਰੀ ਆ। ਅਸੀਂ ਤੁਹਾਨੂੰ ਦੱਸਦੇ ਹਾਂ ਜਿਹੜਾ ਤੀਆਂ ਦਾ ਤਿਉਹਾਰ, ਉਹਦੇ ਵਾਸਤੇ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਪਹਿਲਾਂ ਤਾਂ ਚਰਖੇ, ਮਧਾਣੀ, ਚਾਟੀ, ਇਹ ਮਤਲਬ ਸਾਡਾ ਵਿਰਸਾ ਆ, ਪਹਿਲਾਂ ਰੱਖੀ ਜਾਂਦੇ ਆ। ਉਸ ਤੋਂ ਬਾਅਦ ਜਿਹੜੀਆਂ ਕੁੜੀਆਂ ਆ, ਜਦੋਂ ਮਤਲਬ ਆਪਣੇ ਉਹ ਸਸੁਰਾਲ ਤੋਂ ਆਪਣੇ ਪੇਕੇ ਆਉਂਦੀਆਂ ਸੀ, ਉਸ ਵੇਲੇ ਮਿਲਣ ਦਾ ਕੋਈ ਸਾਧਨ ਨਹੀਂ ਸੀਗਾ। ਜਦੋਂ ਪਿੰਡ ਵਿੱਚ ਆਉਂਦੀਆਂ ਸੀ, ਉਹ ਪਿੰਡ ਵਿੱਚ ਆ ਕੇ ਤਾਂ ਪੀਂਘਾਂ ਪਾਉਂਦੀਆਂ ਹੁੰਦੀਆਂ ਸੀ, ਇੱਕ ਦੂਜੇ ਨੂੰ ਰਲ ਕੇ ਇਹ ਖੁਸ਼ੀ ਜ਼ਾਹਰ ਕਰਦੀਆਂ ਹੁੰਦੀਆਂ ਸੀ ਵੀ ਅੱਜ ਤੀਆਂ ਦਾ ਤਿਉਹਾਰ ਮਨਾਇਆ। ਉਸੇ ਟਾਈਮ 'ਤੇ ਮਾਲ ਪੂੜੇ ਔਰ ਖੀਰ ਇਹ ਬਣਾਈ ਗਈ, ਤਾਂ ਫਿਰ ਇਹ ਬੈਠ ਕੇ ਨਾਲੇ ਛਕਣਾ, ਨਾਲੇ ਗਾਉਣਾ ਇਹਨਾਂ ਨੇ। ਇਸ ਕਰਕੇ ਜਿਹੜਾ ਆ ਤੀਆਂ ਦਾ ਤਿਉਹਾਰ ਸਾਡਾ ਉਹ ਮਨਾਇਆ ਜਾਂਦਾ। ਬਾਕੀ ਜਿਹੜੀ ਗੱਲ ਆ ਮੈਡਮ ਹੋਣਾਂ ਨਾਲ ਕਰਾਂਗੇ। ਸਾਡੇ ਮੁੱਖ ਮਹਿਮਾਨ ਅੱਜ ਦੇ ਸਾਡੇ ਭੈਣ ਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੇ ਵਿਸ਼ੇ ਤੇ?
ਅੱਜ ਇੱਥੇ ਸੁਤੰਤਰਤਾ ਦਿਵਸ ਵੀ ਮਨਾਇਆ ਗਿਆ ਤੇ ਬੱਚਿਆਂ ਨੇ ਬਹੁਤ ਸਾਰੀ ਪਰਫਾਰਮੈਂਸ ਵਧੀਆ ਦਿੱਤੀ ਤੇ ਤੀਆਂ ਦਾ ਤਿਉਹਾਰ ਵੀ ਮਨਾਇਆ ਜਾਏਗਾ, ਜੋ ਕਿ ਤੀਆਂ ਮਤਲਬ ਧੀਆਂ ਦਾ ਤਿਉਹਾਰ। ਕੁੜੀਆਂ ਮਤਲਬ ਰਲ ਮਿਲ ਕੇ ਗਿੱਧਾ ਪਾਉਂਦੀਆਂ, ਸ਼ਿੰਗਾਰ ਆਪਣਾ ਕਰਕੇ, ਮਹਿੰਦੀਆਂ ਲਾ ਕੇ, ਫੁਲਕਾਰੀਆਂ ਲੈ ਕੇ ਉਹ ਗਿੱਧਾ ਪਾਉਂਦੀਆਂ, ਪੀਂਘਾਂ ਝੂਟਦੀਆਂ।
ਕੋਈ ਤੁਹਾਨੂੰ ਬੋਲੀ ਯਾਦ ਹੈ ਵੀ ਕੋਈ ਇੱਦਾਂ ਬੋਲੀ ਪਾਉਂਦੇ ਹੁੰਦੇ ਸੀ?
ਗਿੱਧਾ ਚ ਪੀਂਘਾਂ ਝੂਟਦੀਆਂ ਨਣਦਾਂ ਤੇ ਭਰਜਾਈਆਂ।
ਡਰੋ ਨਾ, ਖੁੱਲ੍ਹ ਕੇ ਗੱਲ ਕਰੋ।
ਨਹੀਂ, ਮੈਨੂੰ ਯਾਦ ਨਹੀਂ ਆ ਰਹੀ ਇੱਕਦਮ।
ਅੱਛਾ, ਪਰ ਗੱਲ ਇਹ ਆ ਵੀ ਜਦੋਂ ਬੋਲੀਆਂ ਪਾਉਂਦੇ ਹੁੰਦੇ ਸੀ ਜਾਂ ਘੋੜੀਆਂ ਤੇ ਬੋਲੀਆਂ ਦਾ ਫਰਕ ਆ। ਘੋੜੀਆਂ ਕਿੱਥੇ ਗਾਈਆਂ ਜਾਂਦੀਆਂ ਤੇ ਬੋਲੀਆਂ ਕਿੱਥੇ ਪਾਈਆਂ ਜਾਂਦੀਆਂ?
ਘੋੜੀਆਂ ਮੁੰਡਿਆਂ ਦੇ ਵਿਆਹਾਂ ਤੇ ਗਾਈਆਂ ਜਾਂਦੀਆਂ ਤੇ ਜਿਹੜੀਆਂ ਸੁਹਾਗ ਕੁੜੀਆਂ ਦੇ ਵਿਆਹ ਤੇ ਹਾਂਜੀ, ਹਾਂਜੀ, ਹਾਂਜੀ।
ਸੁਹਾਗ ਗਾਏ ਜਾਂਦੇ ਆ। ਤਾਂ ਆਪਾਂ ਸੁਹਾਗ, ਸਾਡੇ ਨਾਲ ਮੈਡਮ ਅਭਿਲਾਸ਼ਾ ਜੀ ਮੌਜੂਦ ਆ ਤੇ ਅਸੀਂ ਇਹਨਾਂ ਕੋਲ ਪਹਿਲਾਂ ਬੋਲੀ ਸੁਣਦੇ ਹਾਂ, ਕਿਹੜੀਆਂ ਬੋਲੀਆਂ ਪਾਈ ਜਾਂਦੀਆਂ ਜਦੋਂ ਤੀਆਂ ਦੇ ਤਿਉਹਾਰ ਤੇ। ਪਹਿਲਾਂ ਤਾਂ ਸੁਣਾਓ ਜੀ ਬੋਲੀ।
ਮਧਾਣੀਆਂ, ਮਧਾਣੀਆਂ, ਮਧਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
ਸਹੁਰੇ ਨੱਚੀਆਂ ਜਠਾਣੀਆਂ, ਦਰਾਣੀਆਂ ਜਠਾਣੀਆਂ। ਵਾਹ ਜੀ ਵਾਹ। ਲਓ ਜੀ, ਬੋਲੀ ਤਾਂ ਉਹਨਾਂ ਨੇ ਪਾਤੀ ਆ। ਬਾਕੀ ਜਿਹੜੇ ਸਾਡੇ ਜੱਜ ਸਾਹਿਬਾਨ ਆ, ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ, ਇਹਨਾਂ ਨੂੰ ਵੀ ਸਵਾਲ ਥੋੜ੍ਹਾ ਜਿਹਾ ਪੁੱਛਾਂਗੇ। ਤੇ ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਕੀ ਨਾਂ ਜੀ ਤੁਹਾਡਾ?
ਰਿੰਕੀ।
ਹਾਂਜੀ?
ਰਿੰਕੀ।
ਰਿੰਕੀ।
ਹਾਂਜੀ।
ਜਿਹੜਾ ਤੀਆਂ ਦਾ ਤਿਉਹਾਰ ਆ,
ਹਾਂਜੀ।
ਇਹ ਤੁਹਾਨੂੰ ਪਤਾ ਵੀ ਮਤਲਬ ਕਿਸ ਤਰ੍ਹਾਂ ਮਨਾਇਆ ਜਾਂਦਾ ਜੀ?
ਹਾਂਜੀ ਸਰ, ਇਸ ਜਿੱਦਾਂ ਸਾਡਾ ਜਾਣੀ ਕਿ ਪੰਜਾਬ ਦਾ ਕਲਚਰ ਆ, ਤੀਆਂ ਦਾ ਤਿਉਹਾਰ ਮੇਨ ਫੇਮਸ ਆ। ਜਿੱਦਾਂ ਹਰ ਸਾਉਣ ਦੇ ਮਹੀਨੇ ਦੇ ਵਿੱਚ ਇਹਨੂੰ ਬੜਾ ਚਾਅ ਨਾਲ ਮਨਾਇਆ ਜਾਂਦਾ। ਜਿੱਦਾਂ ਪੰਜਾਬੀ ਲੜਕੀਆਂ ਦੀ ਮੈਰਿਜ ਹੋ ਜਾਂਦੀ ਆ, ਆਪਣੇ ਸਹੁਰਿਆਂ ਘਰ ਗਈਆਂ ਹੁੰਦੀਆਂ ਤਾਂ ਉਹਨਾਂ ਨੂੰ ਪੇਕੇ ਘਰ ਆਉਣ ਦਾ ਸ਼ੌਂਕ ਹੁੰਦਾ ਤੇ ਸਾਵਣ ਦੇ ਮਹੀਨੇ ਦੇ ਵਿੱਚ ਆਉਂਦੀਆਂ ਅਤੇ ਫਿਰ ਤੀਆਂ ਦਾ ਤਿਉਹਾਰ ਬੜੇ ਸ਼ੌਂਕ ਨਾਲ ਮਨਾਉਂਦੀਆਂ, ਜਿੱਦਾਂ ਪੀਂਘਾਂ ਝੂਟਦੀਆਂ, ਆਪਣੇ ਜਾਣੀ ਕਿ ਜਿੱਦਾਂ ਕਲਚਰਲ ਡਰੈਸ ਵਗੈਰਾ ਜਿੱਦਾਂ ਉਹ ਪਾ ਕੇ ਆਪਣਾ ਜਾਣੀ ਕਿ ਐਂਟਰਟੇਨਮੈਂਟ ਕਰਦੀਆਂ, ਇਕੱਠੀਆਂ ਹੋ ਕੇ ਸਭ ਨਾਲ ਜੁੜਦੀਆਂ, ਜਾਣੀ ਕਿ ਸਾਰੀ ਲੇਡੀਜ਼ ਵਗੈਰਾ, ਅਤੇ ਕਿਤੇ ਇਕੱਠਾ ਹੁੰਦਾ ਜਿੱਦਾਂ ਇਹ ਇਕੱਠ, ਅਤੇ ਫਿਰ ਉਹਦੇ ਵਿੱਚ ਇੰਜੋਇਮੈਂਟ ਕਰਦੀਆਂ, ਆਪਣਾ ਗਿੱਧਾ ਪਾਉਂਦੀਆਂ, ਬੋਲੀਆਂ ਪਾਉਂਦੀਆਂ ਅਤੇ ਇਸ ਤਰ੍ਹਾਂ ਆਪਣਾ।
ਆਪਾਂ ਕਹਿ ਸਕਦੇ ਜਦੋਂ ਕੁੜੀਆਂ ਇਕੱਠੀਆਂ ਹੁੰਦੀਆਂ ਸੀ, ਘਰ ਦੇ ਵਿੱਚ ਕੋਈ ਦਰਖਤ, ਆਸੇ-ਪਾਸੇ ਪਿੰਡ ਦੇ ਵਿੱਚ ਦਰਖਤ ਦੇਖਦੀਆਂ ਸੀ, ਉੱਥੇ ਪੀਂਘਾਂ ਪਾ ਕੇ ਝੂਟਦੀਆਂ ਸੀ ਨਾ, ਤੇ ਫਿਰ ਕਿਹੜੀਆਂ ਬੋਲੀਆਂ ਪਾਉਂਦੀਆਂ ਸੀ?
ਹਾਂਜੀ। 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 ਪੀਂਘਾਂ ਪਾ ਕੇ ਝੂਲਦੀਆਂ ਸੀ, ਹਾਂਜੀ। ਬੋਲੀਆਂ ਤਾਂ ਸਰ ਬਹੁਤ ਹੁੰਦੀਆਂ 10 ਤਰ੍ਹਾਂ ਦੇ ਸਰ।
ਇੱਕ ਸੁਣਾ ਦਿਓ, ਇੱਕ ਸੁਣਾ ਦਿਓ, ਕਿਹੜੀ ਬੋਲੀ ਹੈ ਜੀ, ਜਿਹੜੀ ਵੀ ਆਉਂਦੀ ਸੁਣਾ।
ਹੁਣ ਤਾਂ ਮੈਡਮ ਤੁਹਾਨੂੰ ਬੋਲੀ ਆਉਂਦੀ, ਸੁਣਾ ਦਿਓ।
ਦੇਖੋ ਜੀ, ਸਾਡੇ ਜੱਜ ਸਾਹਿਬ ਦਾ ਜ਼ਰੂਰ।
ਨੀ ਮੈਂ ਨੱਚ, ਜਿੱਦਾਂ ਹੈਗੀ ਬੋਲੀ, ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਅੱਗ ਵਾਂਗੂ ਨੱਚਾਂ।
ਅੱਛਾ, ਤੁਸੀਂ ਨੱਚ ਕੇ ਦਿਖਾ ਦੋਗੇ?
ਬਸ ਇੰਨੀ ਬੋਲੀ ਆਉਂਦੀ। ਨਹੀਂ ਨਹੀਂ ਸਰ, ਬਸ ਇੰਨੀ ਬੋਲੀ ਆਉਂਦੀ ਹੈ।
ਹੈਂ? ਚਲੋ ਜੀ, ਮੈਂ ਜਿਹੜੇ ਸਾਡੇ ਜੱਜ ਸਾਹਿਬਾਨ ਆ, ਉਹਨਾਂ ਨੇ ਬੋਲੀ ਇੱਕ ਸੁਣਾਈ, ਮੈਂ ਨਹੀਂ ਨੱਚਾਂ ਨੱਚਾਂ
ਹਾਂਜੀ। ਨੱਚਾਂ ਨੀ ਮੈਂ ਅੱਗ ਵਾਂਗੂ ਨੱਚਾਂ।
ਨਹੀਂ ਮੈਂ ਅੱਗ ਵਾਂਗੂ ਨੱਚਾਂ, ਉਹਨਾਂ ਨੇ ਬੋਲੀ ਸੁਣਾਤੀ ਆ। ਤੇ ਬਾਕੀ ਅਸੀਂ ਹਰ ਗਲੀ ਦੀ, ਹਰ ਕੋਨੇ ਦੀ ਖਬਰ ਅਸੀਂ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ। ਤੁਸੀਂ ਦੇਖਦੇ ਰਹਿਣਾ Doaba news 24। ਹਾਂਜੀ, ਸਾਡੇ ਨਾਲ ਸੀਤਾ ਮੈਡਮ ਜੀ ਮੌਜੂਦ ਆ, ਤਾਂ ਅਸੀਂ ਇਹਨਾਂ ਨੂੰ ਵੀ ਪੁੱਛਦੇ ਹਾਂ ਅੱਜ ਦੇ ਵਿਸ਼ੇ ਤੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਦੇਖੋ ਤੀਆਂ ਦਾ ਤਿਉਹਾਰ ਬੱਚੇ ਦੇਖ ਰਹੇ ਆ, ਹੱਥਾਂ 'ਚ ਝੰਡੇ ਵੀ ਫੜੇ ਹੋ ਆ।
ਹਾਂਜੀ। ਹਾਂਜੀ।
ਅੱਜ ਦੋ ਕੰਮ ਤੁਸੀਂ ਕਰ ਰਹੇ ਆ, ਉਹ ਕਿਹੜੇ ਕਿਹੜੇ ਕਰ ਰਹੇ ਆ?
ਹਾਂਜੀ। ਸਰ, ਇੱਕ ਤਾਂ ਅਸੀਂ ਸੁਤੰਤਰਤਾ ਦਿਵਸ ਮਨਾ ਰਹੇ ਹਾਂ ਆਜ਼ਾਦੀ ਦਾ, ਠੀਕ ਹੈ। ਇੱਕ ਅਸੀਂ ਤੀਆਂ ਦਾ ਤਿਉਹਾਰ ਸਾਵਣ ਦੇ ਮਹੀਨੇ 'ਚ ਜੋ ਮਨਾਇਆ ਜਾਂਦਾ ਆ, ਅਸੀਂ ਉਹ ਬੱਚਿਆਂ ਲਈ ਤਿਆਰ ਕੀਤਾ ਹੈ। ਬੱਚਿਆਂ ਨੂੰ ਇਸ ਦੇ ਅਕੋਰਡਿੰਗ ਪਤਾ ਲੱਗੇ ਕਿ ਸਾਵਣ ਦੇ ਵਿੱਚ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਆ, ਉਹ ਕਿਉਂ ਮਨਾਇਆ ਜਾਂਦਾ ਹੈ।
ਕੀ ਕੀ ਕੀਤਾ ਜਾਂਦਾ ਬੱਚੇ ਨੂੰ?
ਸਰ, ਇਹਦੇ ਵਿੱਚ ਜਿੱਦਾਂ ਬੱਚਿਆਂ ਨੇ ਆਪਣਾ ਗਿੱਧਾ, ਭੰਗੜਾ ਔਰ ਜੋ ਵੀ ਪੰਜਾਬੀ ਕਲਚਰ ਦੇ ਵਿੱਚ ਆਉਂਦਾ ਆ, ਉਹ ਸਾਰਾ ਕੁਛ ਇਹਨਾਂ ਨੂੰ ਦੱਸਦੇ ਆ ਔਰ ਤਿਆਰ ਕਰਾਉਂਦੇ ਆ।
ਬੋਲੀਆਂ ਆਉਂਦੀਆਂ ਤੁਹਾਨੂੰ? ਤੇ ਫਿਰ ਆਪਾਂ ਕਿੱਦਾਂ ਫਿਰ ਦੱਸਾਂਗੇ ਇਹਨਾਂ ਨੂੰ ਵੀ ਅਸੀਂ ਆਹ ਬੋਲੀਆਂ ਪਾਉਣੀਆਂ, ਕੋਈ ਬੋਲੀ?
ਬੋਲੀਆਂ ਤਾਂ ਸਰ ਇੱਦਾਂ ਹੀ ਆ। ਓਕੇ, ਬਸ ਬੋਲੀਆਂ ਸਰ, ਮੈਂ ਪੰਜਾਬੀ ਟੀਚਰ ਜਿਹੜੇ ਹੈਗੇ ਉਹਨਾਂ ਨੂੰ ਨਾਲ ਲਗਾਇਆ ਹੋਇਆ ਸੀ, ਡਾਂਸ ਪਰਫੋਰਮੈਂਸ ਉਹਨਾਂ ਨੇ ਕਰਾਈ ਆ। ਮੈਂ ਤਾਂ ਜਸਟ ਇਹਨਾਂ ਨੂੰ ਜੋ ਵੀ ਆ ਦੱਸਦੀ ਹਾਂ, ਦੇਖਦੀ ਹਾਂ। ਬੋਲੀਆਂ ਦੇ ਵਿੱਚ ਬੋਲੀਆਂ ਤਾਂ ਬਹੁਤ ਸਾਰੀਆਂ, ਪਰ ਐਟ ਅ ਟਾਈਮ ਮੈਨੂੰ ਕੋਈ ਯਾਦ ਨਹੀਂ ਹੈਗੀ।
ਯਾਦ ਨਹੀਂ ਹੈਗੀ?
ਜੋ ਮੈਮ ਨੇ ਪਾਈ ਬਸ ਉਹੀ ਮੈਨੂੰ ਸੁਣੀ ਹੈ, ਉਹੀ ਯਾਦ ਆਈ ਆ।
ਨਹੀਂ, ਫਿਰ ਇੱਦਾਂ ਕਿੱਦਾਂ ਚੱਲੂ ਗੱਡੀ? ਆਪਾਂ ਮੰਨ ਲਓ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ, ਆਪਾਂ ਨੂੰ ਕੁਛ ਨਾ ਕੁਛ ਜ਼ਰੂਰ ਚਾਹੀਦਾ ਹੈ ਨਾ।
ਹਾਂ, ਉਹ ਤਾਂ ਗੱਲ ਹੈਗੀ ਸਰ, ਪਰ ਮੈਂ
ਤੁਸੀਂ ਵੀ ਦੱਸ ਦਿਓ, ਨੱਚੀਆਂ ਦਰਾਣੀਆਂ ਜਠਾਣੀਆਂ ਦੋਨੇ ਅੱਗ ਵਾਂਗ ਨੱਚੀਆਂ।
ਬਸ ਉਹੀ, ਉਹ ਤਾਂ ਮੈਮ ਨੇ ਪਾਈ ਦਿੱਤੀ, ਇਹ ਤੋਂ ਇਲਾਵਾ ਤੁਸੀਂ ਪੁੱਛ ਸਕਦੇ।
ਹੋਰ ਸੁਣਾ ਦਿਓ,
ਨਹੀਂ ਸਰ, ਕੋਈ ਗੱਲ ਨਹੀਂ, ਉਹ ਤਾਂ ਮੈਮ ਨੇ ਸੁਣਾ ਦਿੱਤੀ ਆ, ਬਾਰ ਬਾਰ ਉਹ ਕੀ ਸੁਣਾਣੀ ਹੈ ਨਾ, ਫਿਰ ਤਾਂ ਬੋਰ ਵਾਲੀ ਗੱਲ ਆ।
ਹੋਰ ਸੁਣਾ ਦਿਓ।
ਬੋਲੀਆਂ ਮੈਨੂੰ ਇਸ ਟਾਈਮ ਕੋਈ ਯਾਦ ਨਹੀਂ ਆ ਰਹੀ ਸਰ।
ਚਲੋ ਜੀ, ਅਸੀਂ ਤੁਹਾਨੂੰ ਦੱਸੀਏ, ਸੁਨੀਤਾ ਮੈਡਮ ਜੀ ਨਾ, ਚਲੋ ਸੁਨੀਤਾ ਮੈਡਮ ਨੇ ਜਿੰਨਾ ਵੀ ਕਿਹਾ ਵੀ ਅੱਜ ਦੋ ਚੀਜ਼ਾਂ ਆ, ਇੱਕ ਤਾਂ ਅਸੀਂ ਆਪਣਾ 15 ਅਗਸਤ ਮਨਾ ਰਹੇ ਹਾਂ, ਦੂਜਾ ਅਸੀਂ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ।
ਹਾਂਜੀ।
ਦੋਨੇ ਚੀਜ਼ਾਂ ਮਤਲਬ ਅਸੀਂ ਮਨਾ ਰਹੇ ਹਾਂ ਇਸ ਵੇਲੇ, ਬੱਚਿਆਂ ਨੂੰ ਉਤਸ਼ਾਹ ਕਰ ਰਹੇ ਹਾਂ ਨਾ।
ਹਾਂਜੀ, ਬਿਲਕੁਲ। ਬਿਲਕੁਲ।
ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜੀ ਇੱਦਾਂ ਦੀਆਂ ਚੀਜ਼ਾਂ ਆ, ਸੱਭਿਆਚਾਰ ਜਾਗ੍ਰਿਤੀ ਆ, ਅਸੀਂ ਤੁਹਾਡੇ ਅੱਗੇ ਲਿਆਈਏ।
ਹਾਂਜੀ ਹਾਂਜੀ ਸਰ।
ਧੰਨਵਾਦ ਜੀ।
ਅੱਜ ਮੈਂ ਤੂੰ ਵੀ ਮੇਰੇ ਨਾਲ ਕਿਤੇ ਘੱਟ ਆ ਚੜੇਲੇ, ਮੈਂ ਸੀ ਬਣਾਏ ਲੈ ਗਏ ਚੱਕ ਕੇ ਕਰੇਲੇ। ਤੇਰੀ ਪੱਟਣੀ ਆ ਗੁੱਤ ਨਾਲ ਦੰਦ ਕੱਢਣੇ, ਮੈਂ ਵੀ ਤੋੜਨੀ ਆ ਲੱਤਾਂ ਤੇ ਭੁਲੇਖੇ ਕੱਢਣੇ। ਤੈਨੂੰ ਅਕਲ ਨਾ ਭੋਰਾ ਉਂਝ ਬਣਦੀ ਤੂੰ ਸ਼ੌਂਕਣ ਸੌਂਕਣ ਸੌਂਕਣੇ ਸੌਂਕਣ ਸੌਂਕਣੇ। ਚੱਪਣੀ ਚ ਪਾਣੀ ਲੈ ਕੇ ਡੁੱਬ ਮਾਰ, ਤੂੰ ਮਾਰ, ਤੂੰ ਮਾਰ, ਤੂੰ ਮਾਰ, ਤੂੰ ਮਾਰ, ਤੂੰ ਮਾਰ।